ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਤੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ ਬਹੁਤ ਸੋਹਣੇ ਪਸ਼ੂ ਨੇ ਤੇ ਕਰਦੇ ਆ ਬਾਈ ਨਾਲ ਡਿਟੇਲ ਵਿੱਚ ਗੱਲਬਾਤ। ਵਧੀਆ ਕੁਆਲਿਟੀ ਵਾਲੀਆਂ ਮੱਝਾਂ ਨੇ ਤੇ ਸਾਰੀਆਂ ਮੱਝਾਂ ਸੂਈਆਂ ਆ ਤੇ ਬਾਈ ਨਾਲ ਕਰਦੇ ਆ ਕੱਲੀ ਕੱਲੀ ਮੱਝ ਬਾਰੇ ਗੱਲ। ਬਹੁਤ ਕੁਆਲਿਟੀ ਵਾਲੇ ਪਸ਼ੂ ਆਏ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਜੀ? ਹੋਰ ਭਲਾ ਜੀ, ਹੋਰ ਮਾਣਾ ਜੀ?
ਸਭ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਜੀ।
ਜਿਹੜੇ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ, ਹਾਂਜੀ।
ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ। ਹਾਂਜੀ। ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ।
ਧੰਨਵਾਦ ਬਾਈ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਝੋਟੀਆਂ ਪੰਜ ਛੇ ਹੈਗੀਆਂ ਚੰਗੇ ਟੌਪ ਦੀਆਂ।
ਹਾਂਜੀ, ਹਾਂਜੀ।
ਕੁਆਲਿਟੀ ਵਾਲੀਆਂ ਝੋਟੀਆਂ।
ਠੀਕ ਜੀ।
ਤੇ ਸਾਰੀਆਂ ਤਕਰੀਬਨ ਸੂਈਆਂ, ਇੱਕੋ ਮਹਿੰ ਗੱਭਣ ਏ।
ਠੀਕ, ਇੱਕੋ ਮਹੀਂ ਗੱਭਣ ਚ, ਗੱਭਣ ਹੈਗੀ ਆ।
ਜ਼ਿਆਦਾ ਨਸਲ ਕੁਆਲਿਟੀ ਵਾਲੀ ਮਹੀਂ ਹੈ।
ਠੀਕ ਜੀ ਬਾਈ।
ਤਿਆਰ ਮਹੀਂ।
ਠੀਕ ਜੀ, ਬਾਕੀ ਸੂਈਆਂ।
ਜਿਹੜੀ ਵੀਰ ਜੀ ਚਲੋ ਇੱਕ ਇਹ ਗੱਲ ਆ ਵੀ ਜਿਹੜੀ ਸਾਡੇ ਕੋਲੋਂ ਮਹੀਂ ਸੂਈ ਸੂਣ ਵਾਲੀ ਹੋਊਗੀ ਨਾ, ਉਹਦੀ ਸਾਂਭ ਛੱਡ ਕੇ ਮਹੀਂ ਦਵਾਂਗੇ।
ਹਾਂਜੀ, ਹਾਂਜੀ। ਸਹੀ ਗੱਲ ਬਾਈ।
ਤਕਰੀਬਨ ਸੂਈ ਮਹੀਂ ਤੋਂ 10-20 ਹਜ਼ਾਰ ਮਹੀਂ ਮੰਦੀ ਮਿਲੂਗੀ।
ਹਾਂ, ਸਹੀ ਗੱਲ ਠੀਕ।
ਬਹੁਤ ਜਾਇਜ਼ ਵੀਰ ਜੀ ਰੇਟ।
ਜਾਇਜ਼ ਭਾਅ ਨਾ, ਬਾਕੀ ਵੀ ਰੇਟ ਵੇਖਿਓ ਵੀਰ ਜੀ, ਜਾਨਵਰ ਜਾਨਵਰ ਦਾ ਮੁੱਲ ਹੋਊਗਾ।
ਹਾਂਜੀ।
ਕਈ ਵਾਰੀ ਵੀਰ ਇਹੋ ਜਿਹੇ ਜਾਨਵਰ ਆ ਜਾਂਦੇ ਆ ਵੀ ਚਲੋ ਪੈਸੇ ਕਿਸੇ ਦਾ ਟਾਈਮ ਤੇ ਬੋਝ ਪਾ ਕੇ ਤੁਰੇ ਫਿਰੀਏ ਨਾ।
ਹਾਂਜੀ, ਹਾਂਜੀ।
ਤੇ ਮੌਕੇ ਤੇ ਆਖੀਏ ਤਾਂ ਨਹੀਂ ਮਿਲਦਾ।
ਸਹੀ ਗੱਲ, ਬਿਲਕੁਲ ਗੱਲ ਸਹੀ ਗੱਲ।
ਏਰੀਆ ਮਾਝਾ ਏਰੀਆ ਵੀਰ ਇਦਾਂ ਦਾ ਵਾ, ਬੜੇ ਬੜੇ ਟੌਪ ਦੇ ਜਾਨਵਰ ਆ।
ਵੀ ਟੌਪ ਟੌਪ ਦੇ ਕਲਾਸ ਪਸ਼ੂ ਹੈਗੇ ਆ ਜਾਨਵਰ।
ਇੱਕ ਆਪਣੇ ਕੋਲ ਤੀਜੇ ਨੰਬਰ ਤੇ ਮਹਿੰ ਇਦਾਂ ਦੀ ਲੱਗੀ, ਜਿੱਡਾ ਕੱਦ ਉਹ ਤੋਂ ਜ਼ਿਆਦਾ ਮਹਿੰ ਨੂੰ ਲੇਵਾ।
ਲੇਵਾ ਲੱਗਾ।
ਲੇਵਾ ਲੱਗਾ।
ਠੀਕ ਜੀ।
ਤਕਰੀਬਨ ਇਹ ਵੀ ਵੀਰ ਕੱਦ ਵੇਖ ਕੇ ਵੀ ਮਹੀਂ ਦੁੱਧ ਨਹੀਂ ਕੱਢਦੀ, ਹਾਂਜੀ। ਮੁੱਲ ਵੇਖ ਕੇ ਵੀ ਮਹੀਂ ਦੁੱਧ ਨਹੀਂ ਕੱਢਦੀ।
ਸਹੀ ਗੱਲ ਜੀ।
ਗੱਲ ਵੀ ਚੀਜ਼ ਚੀਜ਼ ਦਾ ਮੁੱਲ ਆ, ਜਿਹੜੀ ਬਿਊਟੀ 'ਚ ਮਹੀਂ ਮਾਸਾ ਵੱਧ ਹੋਊਗੀ।
ਹਾਂਜੀ।
ਤੇ ਜਿਹੜੀ ਸੂਏ ਪਈ ਮਹੀਂ ਹੋਊਗੀ, ਉਹ ਮਾਸਾ ਘੱਟ ਹੋਊਗੀ, ਦੁੱਧ ਮਹੀਂ ਖਰਾ ਪਰਾ ਦੇ ਹੀ ਜਾਂਦੀ।
ਠੀਕ ਜੀ।
ਜਿਹੜੀ ਗੱਲ ਹੈ।
ਓਕੇ ਜੀ।
ਤੇ ਜਾਨਵਰ ਵੀਰ ਕੱਲੇ ਕੱਲੇ ਐਂਡ ਤੱਕ ਸਾਰੀ ਵੀਡੀਓ ਵੇਖਿਓ।
ਹਾਂਜੀ।
ਤੇ ਮਹੀਆਂ ਸਾਫ਼ ਸੁਥਰੀਆਂ।
ਠੀਕ ਹੈ, ਠੀਕ ਹੈ ਬਾਈ ਜੀ।
ਬਾਕੀ ਵੀਰ ਜਿਹੜੇ ਵੀਰ ਭਰਾ ਕਈ ਤੇ ਮਾਲ ਲੈਣ ਵਾਲੇ ਨਾ, ਕਈ ਸ਼ੌਂਕ ਤੌਰ ਤੇ ਆਪਣੇ ਵੀਰ ਭਰਾ ਸੱਜਣ ਮਿੱਤਰ ਬਾਹਰ ਬੈਠੇ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਜਿਹੜੇ ਆਪਣੇ ਕੰਮ ਇੱਧਰ ਕਰਦੇ, ਉਹਨਾਂ ਦੇ ਬੜੇ ਬੜੇ ਫਾਰਮ ਆ।
ਹਾਂਜੀ, ਹਾਂਜੀ।
ਤੇ ਵੀਡੀਓ ਸ਼ੌਂਕ ਦੇ ਤੌਰ ਤੇ ਵੇਂਹਦੇ ਆ।
ਸ਼ੌਂਕ ਤੌਰ ਤੇ, ਸਹੀ ਗੱਲ, ਪਿਆਰ ਦੀ ਗੱਲ ਹੈ।
ਵਧੀਆ ਲੱਗਦਾ।
ਬਿਲਕੁਲ ਗੱਲ ਸਹੀ ਹੈ।
ਤੇ ਉਹਨਾਂ ਵੀਰ ਭਰਾਵਾਂ ਸਾਰਿਆਂ ਦਾ, ਦੇਸੀ ਪਰਦੇਸੀ ਵੀਰਾਂ ਦਾ ਦਿਲੋਂ ਧੰਨਵਾਦ ਕਰਦੇ।
ਧੰਨਵਾਦ ਕਰਦੇ ਹਾਂ ਜੀ।
ਜਿਹੜੇ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਆ।
ਠੀਕ ਹੈ ਬਾਈ ਜੀ।
ਹਾਂਜੀ। ਤੇ ਜਾਨਵਰ ਵੀਰ ਵਿਖਾਉਂਦੇ ਆ ਕੱਲੀ ਕੱਲੀ ਮਹਿੰ।
ਠੀਕ ਹੈ ਬਾਈ, ਦੱਸੋ ਜੀ।
ਝੋਟੀ ਆ ਵੀਰ।
ਠੀਕ।
ਦੂਜਾ ਸੂਆ ਸੂਈ ਆ।
ਇਹ ਸੂਈ ਜੇ?
ਦੱਸਿਆ ਵੀ ਜੋ ਨਿਸ਼ਾਨੀਆਂ ਝੋਟੀ ਤੇ ਆ ਗਈਆਂ, ਉਹੀ ਮਗਰ ਇਹਦੀ ਧੀ ਦੇ ਕੱਟੀ ਤੇ ਆ ਗਈ।
ਕੱਟੀ ਜਾ ਗਈ। ਓਹੋ ਜੀ। ਦੇਖੋ ਜੀ।
ਪੈਸੇ ਲੱਗ ਕੇ ਵੀ ਵੀਰ ਇਹੋ ਜਿਹਾ ਜਾਨਵਰ ਕਿਸੇ ਵੇਲੇ ਨਹੀਂ ਮਿਲਦਾ।
ਸਹੀ ਗੱਲ।
ਜਿਹੜੀ ਗੱਲ ਹੈ, ਖਰਾ ਪਰਾ ਝੋਟੀ ਦੇ ਕੋਲ ਦੁੱਧ 13 ਕਿਲੋ ਚਵਾਵਾਂ ਹੋਊਗਾ ਹੁਣ।
ਠੀਕ ਜੀ। ਦੇਖੋ ਝੋਟੀ ਆ ਗਈ ਨੀਲੀ ਚ, ਬਹੁਤ ਸਾਫ ਸੁਥਰੀ ਕੁਆਲਿਟੀ ਵਾਲੀ ਆ। ਤੇ ਕੱਟੀ ਮਗਰ ਨਾ?
ਮਗਰ
ਕੱਟੀ ਆ ਗਈ, ਵੇਖੋ ਜੀ। ਬਿਊਟੀ ਬਾਡੀ ਝੋਟੀ ਦੀ ਬਹੁਤ ਹੀ ਅੱਬਲ।
ਧੀ ਦਾ ਵੀ ਵੀਰ ਇਹੋ ਨਮੂਨਾ।
ਠੀਕ ਹੈ।
ਜਿਹੜੀ ਗੱਲ ਹੈ ਜਾਨਵਰ ਵੀਰ ਤੁਹਾਨੂੰ ਦੱਸਿਆ ਵੀ ਇਹੋ ਜਿਹੇ ਜੇ ਤੇ ਪੈਸੇ ਬੁੱਚ ਪਾ ਕੇ ਤੁਰ ਪਈਏ। ਹਾਂਜੀ। ਵੀ ਚੀਜ਼ ਅਸਲ ਲੈਣੀ ਆ ਤੇ ਮਗਰ ਵੀ ਕੱਟੀ ਲੈਣੀ ਆ। ਸਹੀ ਗੱਲ। ਦੱਸਿਆ ਵੀ ਨਹੀਂ ਮਿਲਦੀ।
ਬਿਲਕੁਲ ਗੱਲ ਸਹੀ।
ਆਹ ਕੱਟੀ ਹੈ ਵੀਰ ਜੀ ਮਗਰ।
ਕੱਟੀ ਕਿਹੜੀ ਹੈ? ਦੇਖੋ ਜੀ, ਕੱਟੀ ਵੀ ਆ ਗਈ ਮਗਰ। ਉਹੀ ਚੀਜ਼ ਜੋ ਕੋਈ ਮਾਂ ਹੈ ਤੇ ਉਹੀ ਧੀ।
ਵੀਰ, ਜੋ ਅੱਜ ਮਹੀਂ ਦੀ ਕੀਮਤ ਹੋਊਗੀ ਨਾ, ਸਮਝ ਲਓ ਕਿ ਓਨੇ ਦੀ ਕੱਟੀ ਹੈ।
ਓਨੇ ਦੀ ਕੱਟੀ।
ਐਡਾ ਜ਼ਿਆਦਾ ਸੋਹਣਾ ਤੇ ਨਗੀਨਾ ਟੌਪ ਆ।
ਠੀਕ ਜੀ।
ਕੁਆਲਿਟੀ।
ਸੇਮ ਚੀਜ਼ ਵੀਰ।
ਠੀਕ ਹੈ ਬਾਈ ਜੀ।
ਸਿਰਾ ਗੱਲਬਾਤ, ਐਂਡ ਪੀਸ ਹੈ ਸਿਰੇ।
ਠੀਕ ਜੀ।
ਤੇ ਮੁੱਲ ਵੀਰ ਝੋਟੀ ਦਾ ਭਾਵੇਂ ਕਰੀਏ ਜੋ ਮਰਜ਼ੀ।
ਹਾਂਜੀ।
ਸਮੇਂ ਦੇ ਹਿਸਾਬ ਨਾਲ ਝੋਟੀ ਵੀਰ ਵੇਚ ਦਈਦੀ 1.35, 40 ਦੀ।
ਹਾਂਜੀ।
ਪਰ ਨਹੀਂ, ਇਹ 1.25 ਲੱਖ ਦੀ ਹਾਂ ਨਾ ਹੋਣੀ।
ਠੀਕ ਜੀ। ਕਿੰਨੇ ਦੀ? 1.25 ਲੱਖ ਦੀ? ਸਵਾ ਦੀ। ਲਓ ਜੀ, ਯੈਸ ਨੋ ਬਾਈ ਕਹਿੰਦੇ 1.25 ਲੱਖ ਦੀ ਝੋਟੀ ਦੇ ਦਾਂਗੇ। ਬਹੁਤ ਕੁਆਲਿਟੀ ਵਾਲੀ ਝੋਟੀ ਆ।
1.25 ਲੱਖ ਦੀ ਸ਼ਾਨਦਾਰ। ਝੋਟੀ ਵੀਰ ਦੇ ਦਾਂਗੇ, ਦੋ ਤਿੰਨ ਸੂਏ ਕੋ ਟਕਾ ਕੇ ਚੋਵੇ, ਤੋਕੜ ਗੱਭਣ ਵੀ ਝੋਟੀ ਨਹੀਂ ਦੀ।
ਠੀਕ ਹੈ ਬਾਈ।
ਬਹੁਤ ਜ਼ਿਆਦਾ ਸੁਥਰੀ।
ਠੀਕ।
ਬੱਚੇ ਕਰਕੇ ਮਾੜਾ ਜਿਹਾ
ਕੋਈ ਨਹੀਂ। ਦੱਸੋ ਬਾਈ ਜੀ ਅੱਗੇ।
ਗਾੜੀ ਵੀਰ ਵੱਡੀ ਝੋਟੀ ਆ ਗਈ।
ਇਹ ਸੂਈ ਆ?
ਸੂਈ ਹੈ ਝੋਟੀ। ਇਹਦਾ ਵੀਰ ਅੱਜ ਜੋ ਮੁੱਲ ਹੋਊਗਾ ਨਾ, ਮੰਡੀ ਦੇ ਵਿੱਚ ਮਹੀਂ ਨਹੀਂ ਮਿਲਦੀ ਵੀਰ।
ਹਾਂਜੀ। ਧਿਆਨ ਨਾਲ।
ਇਹਦਾ ਚਵਾਵਾਂ ਦੁੱਧ ਮੈਂ ਦੇ ਕੋਲ ਹੁਣ ਝੋਟੀ ਕੋਲ 15।
ਬੱਚਾ ਇਹਦਾ ਕੜਾ ਜਾਂ ਖੋਲੋ ਬੱਚਾ ਨਾਲ, ਕਾਹਲੀ ਨਾ ਪਵੇ।
ਚਵਾਵਾਂ ਦੁੱਧ ਝੋਟੀ ਦੇ ਕੋਲ ਵੀਰ 15 ਕਿਲੋ ਹੋਊਗਾ ਖਰਾ।
ਠੀਕ ਜੀ।
ਤੇ ਜੋ ਝੋਟੀ ਨੂੰ ਥਣ ਲੱਗਾ ਤੇ ਜੁਗਾੜ ਲੱਗਾ ਤੇ ਕਰਮਾਂ ਵਾਲੀ ਨੇ ਇੱਕ ਅੱਧੀ ਨੂੰ ਲੱਗਦਾ।
ਠੀਕ ਹੈ ਬਾਈ।
ਲੈ ਵੀਰ।
ਇਹਦੇ ਮਗਰ ਬੱਚਾ ਕੱਟੀ ਤੇ ਕੱਟਾ ਆ ਗਿਆ। ਕੱਟਾ ਜੀ। ਦੇਖੋ ਜੀ, ਬਹੁਤ ਸੋਹਣਾ ਕੱਦ ਝੋਟੀ ਦਾ ਤੇ ਵਧੀਆ ਕੁਆਲਿਟੀ, ਸਿੱਧੀ ਗਾਡਰ ਨੂੰ ਝੋਟੀ ਆ, ਜਾਰੇ ਬੰਨ੍ਹਣ ਵਾਲੇ। ਥੋੜੇ ਬੱਚੇ ਦੇ ਕਰਦੀਆਂ। ਠੀਕ ਹੈ ਜੀ, ਵੇਖੋ।
ਬਾਕੀ ਵੀਰ ਜਵਾਬ ਸਮਾਦੀ ਇੱਕ ਨੰਬਰ।
ਵੀਰ ਜੀ, ਕੱਟੇ ਨੂੰ ਇਹਨੇ ਪੂਰਾ
ਆ ਬੱਚਾ ਦੇਖੋ ਜੀ, ਮਾਲੀ ਮਗਰ ਆ ਗਿਆ।
15 ਕਿਲੋ ਚਵਾਵਾਂ ਦੁੱਧ ਆ ਬੱਚੇ ਨੂੰ ਛੱਡ ਕੇ ਝੋਟੀ ਦੇ ਕੋਲ।
ਠੀਕ ਹੈ ਬਾਈ। ਵੇਖੋ ਜੀ, ਚੁਗਾੜਾ ਚਕੂਠਾ ਝੋਟੀ ਦਾ ਬਹੁਤ ਸੋਹਣਾ, ਸਿੰਗਲ ਹੱਡੀ
ਐਂਡ ਚੀਜ਼ ਗੱਲਬਾਤ ਸਿਰਾ ਹੈ ਝੋਟੀ ਵੀਰ, ਕੁਆਲਿਟੀ।
ਸਿੰਗਲ ਹੱਡੀ ਦੀ ਝੋਟੀ।
ਠੀਕ ਹੈ।
ਬਾਕੀ ਵੀ ਦੁੱਧ ਸੇਵਾ ਦਾ।
ਠੀਕ।
ਜਿਹੜਾ ਵੀਰ ਦਾ ਪਾਉਂਦਾ ਵੰਡ ਖੁੱਲ੍ਹਾ, ਉਹਨੇ ਦੁੱਧ ਚੋ ਲੈਣਾ।
ਠੀਕ ਹੈ।
ਐਡੀ ਮੈਂਹ ਨੂੰ ਵੀਰ ਡੰਗੋ ਡੰਗ 7-8 ਕਿਲੋ ਵੰਡ ਚਾਹੀਦਾ ਜੀ।
ਹਾਂਜੀ, ਸਹੀ ਗੱਲ, ਵੱਡੀ ਝੋਟੀ ਆ।
ਉੱਤੇ ਕੋਈ ਆ ਕੇ ਖਲੋ ਕੇ ਵੇਖੇ ਜੀ ਚੀਜ਼ ਕੀ ਆ, ਨਕਸ਼ਾ ਇੱਕ।
ਤੇ ਜਿਹੜੇ ਵੀਰ ਨੇ ਐਡੀ ਮਹੀਂ ਨੂੰ ਕਿਲੋ ਵੰਡ ਪਾਉਣਾ, ਤੁਹਾਨੂੰ ਉਹੋ ਜਿਹਾ ਦੁੱਧ ਚੋਣਾ।
ਗੱਲ ਹੈ ਵੀ
ਤੇ ਵਾਕਈ ਕਿੱਡੀ ਮਹੀਂ 4 ਕਿਲੋ, 5 ਕਿਲੋ ਚਾਵੇ।
ਤੇ ਵੀਰ ਜੀ, 10 ਕਿਲੋ ਵੰਡ ਚਾਹੀਦਾ ਚਾਹੀਦਾ
ਇੱਕ ਦਿਨ ਦਾ।
ਜਿਹੜੀ ਗੱਲ ਆ, ਫੇਰ ਵੀਰ ਇਹੋ ਜਿਹੀ ਮਹੀਂ 18-19 ਕਿਲੋ ਨੂੰ ਹੱਥ ਫੇਰਦੀ।
ਅੱਜ ਕੱਲ੍ਹ ਉਹਦਾ ਵੰਡ ਰੱਜਾ ਪਵੇ ਮਹੀਆਂ ਨੂੰ ਤੇ ਫੇਰ ਜ਼ਿਆਦਾ ਫਾਇਦਾ।
ਮੁੱਲ ਵੀਰ ਭਾਵੇਂ ਜੋ ਮਰਜ਼ੀ ਕਰੀਏ, ਝੋਟੀ ਸਮੇਂ ਦੇ ਹਿਸਾਬ ਨਾਲ 1.60, 65 ਜੋ ਮਰਜ਼ੀ ਮੁੱਲ, ਹਾਂ ਨਾ 1.45 ਦੀ ਜੈਸ ਨੋ ਝੋਟੀ ਦੇਵਾਂਗੇ।
ਠੀਕ ਹੈ।
ਤੇ 15 ਕਿਲੋ ਨੂੰ ਕੰਡਾ ਆਪਣਾ ਘਰੋਂ।
ਬਾਈ ਕਹਿੰਦਾ 1.60 ਮੁੱਲ ਆ ਤੇ 1.45 ਜੈਸ ਨੋ ਝੋਟੀ ਦਾ।
1.45 ਫੁੱਲ ਵੱਡੀ ਵੀ ਝੋਟੀ ਦੇਵਾਂਗੇ, ਫੁੱਲ ਵੱਡੀ, ਐਨ ਯਾਦ ਕਰੂਗਾ ਵੀਰ ਭਰਾ ਜਿਹੜਾ ਲੈ।
ਠੀਕ ਹੈ ਬਾਈ ਜੀ, ਓਕੇ ਜੀ। ਜਾਣ ਦਿਓ ਜੀ।
ਗਾੜੀ ਵਾਲੀ ਨੇ ਦੱਸਿਆ ਵੀ ਮੱਝ 'ਚ ਬੜੀਆਂ ਬੜੀਆਂ ਚੀਜ਼ਾਂ।
ਠੀਕ ਹੈ।
ਜਿੱਦਾਂ ਰੂੰ ਹੁੰਦਾ, ਉਤਾਂ ਸਰੀਰ ਨੈਣੋ ਗੱਡੀ ਤੇ ਜਿੱਦਾਂ ਰੂੰ ਹੁੰਦਾ।
ਵੇਖੋ ਜੀ।
ਜੇ ਥੱਲੇ ਮੈਂ ਹੁਣ ਤੁਰ ਕੇ ਮਹੀਂ ਨੇ ਵਿਖਾਉਣਾ, ਜੇ ਗਾਹਕ ਦੀ ਜਾਨ ਨਾ ਕੱਢ ਦੂ ਤੇ ਫਿਰ ਕਰ।
ਗੱਲ ਇਹ ਕਰਦੇ ਵੀ ਵੀਰ, ਬਾਜ਼ਾਰ ਵੀ ਉਹ ਮੈਂਹ ਨੇ ਚੁੱਕਣਾ ਵਾ ਜੇ ਕੋਈ ਦੁੱਧ ਹੋਇਆ।
ਦੁੱਧ ਹੋਇਆ। ਦੇਖੋ ਜੀ, ਬਹੁਤ ਸੋਹਣੀ ਆ, ਜਿੰਨਾ ਹੀ ਕੱਦ ਓਨਾ ਹੀ ਲੇਵਾ ਆ ਤੇ ਕੁਆਲਿਟੀ ਬਹੁਤ ਜ਼ਿਆਦੀ ਅੱਬਲੇ ਦੇ ਵਿੱਚ। ਤੇ ਬੱਚਾ ਕੱਟੀ ਆ ਗਈ ਇਹਦੇ ਮਗਰ?
ਹਾਂਜੀ।
ਲਓ ਜੀ, ਕਰੋ ਚੈੱਕ।
ਪਰ ਵੀਰ ਮਹੀਂ
ਲੇਵਾ ਪਾਕਿਸਤਾਨ ਵਾਲੀਆਂ ਮੱਝਾਂ ਵਾਂਗੂ ਲੱਗਾ ਆ।
ਠੰਡੀ ਧੀਰੀ ਮੈਂਹ, ਬਹੁਤ ਜ਼ਿਆਦਾ ਚੰਗੀ।
ਠੀਕ।
ਚਵਾ ਮਾਂ ਦੀ। ਦੁੱਧ ਵਾਲੀ ਮਹੀਂ, ਦੁੱਧ ਵਾਲੀ।
ਬਹੁਤ ਸੋਹਣੀ ਮੱਝ ਆ, ਵਧੀਆ ਕੁਆਲਿਟੀ, ਚਵਾਈ ਚੁਈ ਆ ਬਾਈ ਜੀ ਪੋਲੀ।
ਮੈਂ ਨਾ ਵੀਰ ਚਵਾ ਜਿਹੜੇ ਵੀ ਵੀਰ ਭਰਾ ਨੇ
ਵੇਖੋ ਜੀ। ਅੱਜ ਆਤੀ ਕਰਾਈ ਮੱਝ ਨੇ ਵੀ।
ਮਹੀਂ ਵੀਰ ਕੋਈ ਵੀ ਨਹੀਂ ਕਿਸੇ ਤੋਂ ਘੱਟ।
ਠੀਕ ਹੈ ਜੀ।
ਜਿਹੜੀ ਵੀ ਮੈਂ ਵੀਰ ਭਰਾ ਨੇ ਸਾਈ ਪਾ ਕੇ ਆਉਣਾ, ਮਹੀਂ ਸਾਡੀ ਥਣੋਂ ਨਾ ਫੇਲ ਕਰਕੇ ਜਾਊਗੀ।
ਠੀਕ ਹੈ ਬਾਈ।
ਕਿਉਂਕਿ ਵੀਰ ਠੰਡ ਦੀ ਬਹਾਰ ਆ, ਜੇ ਮਹੀਂ ਤੇ 19-21 ਵੀ ਨੁਕਸ ਹੋਵੇ ਤੇ ਪਹਿਲਾਂ ਵੀਡੀਓ ਦੱਸਾਂਗੇ।
ਦੱਸਾਂ ਠੰਡ ਦੀ ਬਹਾਰ ਸਹੀ। ਕੱਟੀ ਤੇ ਕੱਟਾ ਮਗਰ?
ਬਹਾਰ ਆ, ਆਉਣਾ ਕਿਸੇ ਨੂੰ ਨਹੀਂ ਵੀਰ ਔਖਾ।
ਕੱਟੀ ਆ ਜੀ। ਠੀਕ।
ਕੱਟੀ ਵੀਰ ਮਗਰ।
ਠੀਕ ਹੈ। ਦੱਸੋ ਬਾਈ ਜੀ।
ਟਾਈਮ ਆ, ਵੀਰ ਭਰਾ ਚੱਲ ਕੇ ਆਉਂਦੇ, ਅਸੀਂ ਤੇ ਹਰ ਗੱਲ ਕਹਿੰਦੇ ਵੀ ਵੀਰ ਕਿਸੇ ਨੂੰ ਫੇਰ ਆਉਣਾ ਪਵੇ।
ਫੇਰ ਆਉਣਾ ਪਵੇ।
ਤੇ ਜਿਹੜੀ ਗੱਲ ਆ, ਜਾਨਵਰ ਜੇ ਕਿਸੇ ਨੇ ਸਾਈ ਪਾਈ ਹੈ ਤੇ ਉਹਦੇ ਜਾਨਵਰ ਫੇਟ ਆਵੇ।
ਦੱਸੋ ਬਾਈ, ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼। ਹਾਂਜੀ। ਤੁਹਾਨੂੰ ਦੱਸਿਆ ਵੀ ਦੁੱਧ ਪੈਸਿਆਂ ਨਾਲ ਨਹੀਂ ਆਉਂਦਾ। ਹਾਂਜੀ। ਤੇ ਮਾਝੇ ਏਰੀਏ 'ਚ ਬੜੀਆਂ ਬੜੀਆਂ ਚੀਜ਼ਾਂ।
ਬਿਲਕੁਲ ਸਹੀ ਗੱਲ ਹੈ।
ਤੇ ਇਹ ਹਾਂ ਨਾ ਹੀ 95,000 ਦੀ ਮਿਲਣੀ।
95,000 ਦੀ?
95,000 ਦੀ।
ਜੈਸ ਨੋ ਹੀ?
14 ਕਿਲੋ ਮਹੀਂ ਕੋ ਚਵਾਵਾਂ ਦੁੱਧ ਹੋਊਗਾ, 95,000 ਦੀ।
ਠੀਕ ਹੈ, ਜੈਸ ਨੋ ਹੀ ਕਹਿੰਦਾ 95,000 ਦੀ ਮਹੀਂ।
ਪਰ ਮਹੀਂ ਸਰੀਰ ਵੇਖ ਵੀਰ ਕੀ ਚੀਜ਼ ਲੱਗੀ ਹੈ, ਵੱਖਰੀ ਮਹੀਂ ਇੱਕ ਕੇ ਨਕਸ਼ਾ ਹੀ ਬਣਿਆ ਪਿਆ।
ਬਿਲਕੁਲ ਸਹੀ ਗੱਲ ਹੈ।
ਕੁਆਲਿਟੀ ਬੜੀ ਮਹੀਂ।
ਠੀਕ ਹੈ ਭਾਈ।
ਬਾਕੀ ਚਵਾ ਵੀਰ ਜੀ ਐਂ ਲੱਗਾ ਮੋਗਾ ਹੁੰਦਾ ਜੀ।
ਮੋਗਾ ਹੀ ਹੁੰਦਾ।
ਗਾਲ ਪਛਾੜੀ ਬਰਾਬਰ ਹੈ ਮਹੀਂ।
ਬਿਲਕੁਲ ਗੱਲ ਸਹੀ ਗੱਲ ਹੈ, ਬਹੁਤ ਹੀ ਵਧੀਆ ਕੀਮਤ, ਵਧੀਆ ਕੁਆਲਿਟੀ ਆ ਮੈਂਹ ਦੇ ਵਿੱਚ। ਦੱਸੋ
ਦੁੱਧ ਵਾਲੀ ਮੈਂਹ ਵੀਰ ਜਿੰਨੀ ਹੈਗੀ ਸਾਰੀ ਸਾਫ।
ਸਾਫ ਸੁਥਰੀ। ਦੱਸੋ ਜੀ।
ਆਹ ਵੀ ਇਹ ਮਹੀਂ ਆ ਵੀਰ ਜੀ।
ਹਾਂਜੀ।
ਮਹੀਂ ਕਿਸੇ ਵੀਰ ਨੂੰ ਪੈਸਿਆਂ ਦੀ, ਚਲੋ ਵੀਰ ਭਰਾ ਨੂੰ ਲੋੜ ਏ।
ਹਾਂਜੀ।
ਆਂਦਾ ਵੀ 16 ਕਿਲੋ ਮਹੀਂ ਕੋ ਦੁੱਧ ਚੋਇਆ ਹੱਥੀਂ।
ਠੀਕ।
ਦਿਨ ਖੜਦੀ ਮਹੀਂ ਸੂਣ ਦੇ ਵਿੱਚ 10।
10 ਖੜਦੀ
10 ਦਿਨ ਖੜਦੀ ਆ, ਪਰ ਆਂਦਾ ਵੀ 16 ਕਿਲੋ ਮਹੀਂ ਸ਼ਾਮ ਦੇ ਕੋਲ ਲੈ ਕੇ ਲੈ ਜੇ, ਇਦਾਂ ਦੀ ਮਹੀਂ। ਹੱਥੀਂ ਦੁੱਧ ਚੋਇਆ, ਸੂਆ ਚੋਣਾ, ਤੀਜਾ ਸੂਆ ਮਹੀਂ ਸੂਣੀ।
ਤੀਜਾ ਸੂਆ। ਬਾਕੀ ਮਹੀਂ ਪੂਰੀ ਨਿੱਗਰ ਆ। ਵਜਨ ਵੁਜਨ
ਠੰਡੀ ਜਾਤ ਵਾਲੀ ਮੈਂਹ ਹੈ। ਜਾਤ ਵਾਲੀ ਮਹੀਂ ਵੀਰੇ, ਜਿਹੜੇ ਵੀਰ ਨੂੰ ਪਰਖ ਹੋਊਗੀ, ਉਹਨੇ ਮਿੰਟ ਤੋਂ ਪਹਿਲਾਂ ਮੈਂਹ ਲੈਣੀ, ਕੋਈ ਕੋਈ ਮੈਂਹ ਹੁੰਦੀ।
ਦਿਨ 10 ਲੈ ਜਾਊਗੀ ਵੀਰੇ।
10 ਦਿਨ ਪੂਰੀ ਖੜਦੀ ਮਹੀਂ, ਰਾਜੀ ਬੜੀ।
ਠੀਕ ਹੈ।
ਲੈ ਆ ਵੀ।
ਕਾਲੀ ਸ਼ਾਹ ਵੀਰ ਮੈਂਹ।
ਚਵਾ ਪਸਮਾ ਦੀ ਇੱਕ ਨੰਬਰ।
ਠੀਕ ਹੈ।
ਬਾਕੀ ਵੀਰ ਜੀ ਗੱਭਣ ਮੈਂਹ ਦੀ ਥਣਾਂ ਦੀ ਭਾਰ ਦੀ ਫੁੱਲ ਗਰੰਟੀ ਹੋਊ।
ਠੀਕ ਹੈ ਬਾਈ। ਵੇਖੋ ਜੀ, ਬਹੁਤ ਸੋਹਣੀ ਮੱਝ ਆ, ਕੁਆਲਿਟੀ ਵਾਲੀ ਆ ਤੇ ਸਾਫ ਸੁਥਰੀ।
ਦੁੱਧ ਨਹੀਂ ਆ। ਹਾਂਜੀ। ਮੁੱਲ ਵੀਰ ਭਾਵੇਂ ਕਰੀਏ ਮਹੀਂ ਦਾ ਜੋ ਮਰਜ਼ੀ।
ਹਾਂਜੀ, ਹਾਂਜੀ।
ਮਹੀਂ ਸੂਈ ਹੋਵੇ ਫਿਰ ਮਹੀਂ ਹੈਗੀ ਆ ਲੱਖ ਰੁਪਏ।
ਹਾਂਜੀ।
ਗੱਭਣ ਮਹੀਂ ਹਾਂ ਨਾ ਹੀ 85,000 ਦੀ।
85,000 ਦੀ।
ਜਿਹੜਾ ਮਰਜ਼ੀ।
ਲਓ ਜੀ, ਗੱਭਣ ਬਾਈ ਦਾ ਲੱਖ ਮੁੱਲ ਆ, ਤਿਆਰ ਹੋਈ ਦਾ ਤਾਂ 85,000 ਦੀ ਜੈਸ ਨੋ, ਵਧੀਆ ਝੋਟੀ ਆ।
ਵੀਰ ਭਰਾ ਮਹੀਂ ਲੈ ਜੇ।
ਵਪਾਰੀ ਭਰਾ ਖੜ ਕੇ ਵੀ ਨਫਾ ਕਰ ਸਕਦਾ ਜੀ।
ਮੈਂ ਆਹਨਾ ਵੀ ਵੀਰ ਦਿਨ ਅੱਠਾਂ ਦੇ ਵਿੱਚ ਮਹੀਂ ਸੂ ਪਊਗੀ, ਪਰ ਡੱਕੇ ਡਾਲੂਗੀ ਮਹੀਂ ਦੀ ਬਾਡੀ, ਮੂੰਹ ਸਿਰ, ਕਿੱਡੀ ਲੰਮੀ ਬੂਥੀ, ਨਸਲ ਆ ਮਹੀਂ ਦੇ ਉੱਤੇ ਪੂਰੀ। ਬਾਰਡਰ ਇਲਾਕੇ ਚੋਂ ਮੈਂਹ ਲਈ ਆ।
ਠੀਕ ਆ।
ਪੂਰੀ ਦੁੱਧ ਵਾਲੀ ਮਹੀਂ।
ਠੀਕ, ਕਾਲੀ ਸ਼ਾਹ ਮੱਝ ਆ। ਨਾਲੇ ਸਿੰਗ ਘੱਟ ਦਾ ਗੁੱਟਾ।
ਉਹ ਵੀਰ ਨੇ ਪਹਿਲਾਂ ਇਹ ਗੱਲ ਜ਼ਰੂਰ ਸਾਨੂੰ ਆਖੀ ਆ, ਆਂਹਦਾ ਵੀ ਕਈ ਲੋਕ ਕਹਿੰਦੇ ਵੀ ਕੱਚੀ ਮਹੀਂ ਵੇਚਣ ਡਏ ਆ ਕੋਈ ਨੁਕਸ ਕਰਕੇ, ਆਂਹਦਾ ਵੀ ਸਿਰਫ ਇੱਕ ਮਜਬੂਰੀ ਬਣੀ ਆ, ਨਹੀਂ ਤੇ ਮਹੀਂ ਵਾਲ ਪੁੱਟ ਕੇ ਨਾ ਦੇਈ।
ਸਹੀ ਗੱਲ ਬਾਈ। ਨਹੀਂ, ਏਡੀ ਵੱਡੀ ਮੱਝ ਆ।
ਹਾਂਜੀ।
ਵਧੀਆ ਕੁਆਲਿਟੀ। ਦੱਸੋ ਬਾਈ ਅੱਗੇ।
ਆਹ ਝੋਟੀ ਵੀਰ ਸੂਈ ਹੈ।
ਠੀਕ ਹੈ।
ਪਹਿਲਣ ਕੱਟੀ ਸੂਈ ਹੈ, ਚਾਰ ਦੰਦ ਆ ਮੂੰਹ।
ਠੀਕ ਹੈ।
ਬਿਲਕੁਲ ਜਾਇਜ਼ ਭਾਅ।
ਹਾਂਜੀ।
ਕੱਟੀ ਮਗਰ ਆ।
ਹਾਂ।
ਦੁੱਧ ਹੋਊ 10-9 ਕਿਲੋ ਗਰੰਟੀ ਵਾਲਾ ਦੁੱਧ ਹੋਊ।
ਠੀਕ ਹੈ।
ਲੈ ਵੀ। ਚਾਰ ਦੰਦ ਦੇ ਮੂੰਹ ਵੀਰ, ਪਹਿਲਣ ਕੱਟੀ ਸੂਈ, ਬਹੁਤ ਜ਼ਿਆਦਾ ਚੰਗੀ।
ਬਹੁਤ ਸੋਹਣੀ ਝੋਟੀ ਹੈ, ਵਧੀਆ ਕੁਆਲਿਟੀ ਵਾਲੀ ਤੇ ਠੀਕ ਜੀ।
ਸਮਾਨ ਦੀ ਇੱਕ ਨੰਬਰ ਹੋਊਗੀ। ਬਿਲਕੁਲ ਜਾਇਜ਼ ਭਾਅ ਹੋਊਗਾ।
ਠੀਕ ਹੈ ਬਾਈ। ਕੱਟੀ ਨੇ ਕੱਟਾ ਮਗਰ ਇਹਦੇ?
ਮਗਰ ਕੱਟੀ।
ਕੱਟੀ ਆ ਜੀ। ਦੇਖੋ, ਬਹੁਤ ਕੁਆਲਿਟੀ ਵਾਲੀ ਝੋਟੀ ਆ, ਸਹੀ ਸਿੰਗਲ ਹੱਡੀ ਦੀ ਆ, ਕੁਆਲਿਟੀ, ਲੇਵਾ, ਥਣ ਬਹੁਤ ਸੋਹਣਾ ਕੱਟੀ ਲੱਗਾ।
ਸਮੇਂ ਦੇ ਹਿਸਾਬ ਨਾਲ ਵੀਰ ਜਾਇਜ਼ ਮਹੀਂ ਦੇਣੀ ਆ ਬਿਲਕੁਲ।
ਪਹਿਲਣ ਝੋਟੀ ਨੇ ਏਡਾ ਥਣ ਨਹੀਂ ਲੱਗਦਾ, ਬਹੁਤ ਵਧੀਆ ਝੋਟੀ।
ਇਹ ਥਣ ਵੀ ਨਹੀਂ ਲੱਗਦਾ ਤੇ ਰੇਟ ਵੀ ਨਹੀਂ ਮਿਲਣਾ।
ਰੇਟ ਵੀ?
ਹਾਂ ਨਾ ਹੀ 57,000।
57,000 ਦੀ। ਲਓ ਜੀ, ਬੱਚਾ ਕੱਟਾ, ਕੱਟਾ ਆ?
ਕੱਟਾ ਮਗਰ।
ਠੀਕ ਹੈ, ਭੁਲੇਖਾ ਪੈ ਗਿਆ।
ਕੱਟਾ ਚਲੋ।
ਕੱਟਾ ਜੇ ਮਗਰ। ਠੀਕ ਹੈ। ਦੇਖੋ ਜੀ, 57,000 ਝੋਟੀ, ਸਿੰਗ ਆਰ ਦੁਆਲੇ ਸਾਰੇ ਖੂਬੀਆਂ ਹੈਗੀਆਂ ਝੋਟੀ ਦੇ ਵਿੱਚ। ਚਾਰ ਦੰਦ ਪਹਿਲਣ ਝੋਟੀ।
ਅਸੀਂ ਪਹਿਲਾਂ ਗੱਲ ਦੱਸੀ ਵੀ ਵੀਰ, ਮਹੀਂ ਮਹੀਂ ਦਾ ਮੁੱਲ ਹੋਊਗਾ। ਜਿਹੜੀ ਗੱਲ ਹੈ, ਕੁਆਲਿਟੀ ਸਿਰੇ ਦੀ ਚੀਜ਼ ਆ। ਵਧੀਆ ਮਹੀਂ ਵੀਰ, ਦੋ ਸੂਏ ਝੋਟੀ ਚੋਣ ਵਾਲੀ ਆ। ਹਾਂਜੀ। 8 ਕਿਲੋ ਵੀ ਚਵਾਵਾਂ ਦੁੱਧ ਦੇਈ ਜਾਵੇ ਵੀਰ, ਤੋਕੜ ਮਹੀਂ ਮਹੀਨੇ ਦੀ ਆ ਇਹ।
ਆ ਸਹੀ ਗੱਲ ਆ ਤੇ ਪਰ ਤੋਕੜ ਹੀ ਨਹੀਂ ਦੀ, ਸਾਰਾ ਸੂਆ ਚੋਵੇ।
ਚੋਵੇ। ਆ ਵੀਰ, 85,000 ਦੀ ਮਹੀਂ ਦਾ ਕੀ ਮੁੱਲ ਆ?
ਸਹੀ ਗੱਲ ਜੀ।
ਸੂਆ ਟਕਾ ਕੇ ਚੋਵੇ, ਮਹਾਰਾਜ ਸੁੱਖ ਰੱਖੇ, ਤੋਕੜ ਗੱਭਣ ਮਹੀਂ ਨਹੀਂ ਦੀ।
ਬਿਲਕੁਲ ਗੱਲ ਸਹੀ ਹੈ।
ਠੀਕ ਹੈ, ਇਹੋ ਪਸ਼ੂ ਬਾਈ ਜੀ? ਹਾਂਜੀ। ਆਹ ਪਸ਼ੂ ਜੇ, ਆਹ ਜਵਾਕ ਹੀ ਨਾ ਦੋ ਮਈਆਂ ਦੇ, ਤੇ ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਲਾਈਕ, ਕਮੈਂਟ, ਸ਼ੇਅਰ ਮਾਰੋ ਵੱਧ ਤੋਂ ਵੱਧ, ਤੇ ਬਹੁਤ ਸੋਹਣੇ ਨਗੀਨੇ ਆ ਜੀ।
ਜਿੰਨੇ ਵੀਰ ਭਰਾ ਸੰਗਤ ਜੁੜੀ ਆ, ਹਾਂਜੀ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਹਾਂਜੀ। ਜਿਹੜੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ।
ਹਾਂਜੀ ਵੀਰ ਜੀ।
ਤੇ ਜਾਨਵਰ ਵੀਰ ਜੀ ਤੁਹਾਨੂੰ ਪਤਾ ਆਪਣੇ ਵੱਲੋਂ ਟੌਪ ਤੋਂ ਟੌਪ ਦੇ ਲਿਆਈਦੇ ਆ।
ਸਹੀ ਗੱਲ ਜੀ।
ਕੁਆਲਿਟੀ ਵਾਲੇ ਸਿਰੇ ਦੇ।
ਬਿਲਕੁਲ ਗੱਲ ਸਹੀ।
ਇਹ ਵੀਰ ਚਲੋ ਕਮਾਈ ਵਾਲੇ ਵੀਰ ਹਰ ਕੋਈ ਬੰਦਾ ਤੁਰਿਆ ਫਿਰਦਾ, ਹਾਂਜੀ। ਇਹੋ ਜਿਹੇ ਜਾਨਵਰ ਲੱਭਣਾ ਹੀ ਔਖਾ।
ਠੰਡ ਬੜੀ ਆ, ਬੜੇ ਔਖੇ ਲੱਭਦੇ, ਚਲੋ ਵੀਰਾਂ ਭਰਾਵਾਂ ਦੀ ਵਗ ਵੀ ਸਿਰ ਤੇ।
ਹਾਂਜੀ, ਉਹ ਤੇ ਵੀਰ ਜੀ ਸਿਰ ਤੇ ਸਿਆਲ ਦੇ ਵਿੱਚ ਤੁਹਾਨੂੰ ਪਤਾ।
ਸਾਰਿਆਂ ਨਾਲ। ਹਾਂਜੀ, ਸਾਰਾ ਇਦਾਂ ਹੀ ਸਮਝਦੇ।
ਬਾਕੀ ਜੀ ਫੋਨ ਨੰਬਰ ਹੈਗਾ 8427407053। ਹਾਂਜੀ। ਨਾਮ ਮਾਣਾ ਤੇ ਪਿੰਡ ਭੋਮਾ। ਹਾਂਜੀ। ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਹਾਂਜੀ। ਜਿੰਨੀ ਸੰਗਤ ਜੁੜੀ, ਸਾਰਿਆਂ ਦਾ ਧੰਨਵਾਦ।
ਧੰਨਵਾਦ ਬਾਬਾ, ਸਤਿ ਸ਼੍ਰੀ ਅਕਾਲ।